ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਆਪਾਂ ਚੱਲੇ ਆ ਤੁਗਲਵਾਲ ਵੀਡੀਓ ਬਣਾਉਣ, ਨੀ ਮਾਏ ਧੀਆਂ ਝਿੜਕਾਂ ਖਾਣ ਚੱਲੀਆਂ।
ਹਾਂਜੀ, ਹਾਂਜੀ।
ਤੇ ਸਾਰਿਆਂ ਨੇ ਸਾਡੇ ਪਹਿਲੇ ਪਾਰਟ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਵਾ।
ਬਿਲਕੁਲ ਜੀ, ਬਿਲਕੁਲ।
ਤੇ ਸਟੋਰੀ ਵੀ ਬਹੁਤ ਜ਼ਿਆਦਾ ਮਤਲਬ ਵਧੀਆ ਵਾ। ਸਾਰੇ ਭੈਣ ਭਰਾ ਜ਼ਰੂਰ ਵੇਖਿਓ, ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਤੇ ਅਸੀਂ ਤੁਹਾਡੇ ਬਹੁਤ ਜ਼ਿਆਦਾ ਤਹਿ ਦਿਲੋਂ ਧੰਨਵਾਦੀ ਹਾਂ।
ਹਾਂਜੀ, ਸਟੋਰੀ ਇਦਾਂ ਵੀ ਉਸ 'ਚ ਮਤਲਬ ਸਭ ਕੁਝ ਆਪਾਂ ਰੀਅਲ ਹੀ ਵਿਖਾਇਆ ਵਾ।
ਰੀਅਲ ਹਰ ਚੀਜ਼।
ਕੋਈ ਮਤਲਬ ਕੋਈ ਚੀਜ਼ ਵਿੱਚ ਉਹ ਨਹੀਂ ਤੁਹਾਨੂੰ ਲੱਗੂਗੀ ਵੀ ਹਾਂ ਇਹ
ਫੇਕ ਨਹੀਂ ਲੱਗੂਗਾ ਤੁਹਾਨੂੰ ਕੁਛ ਵੀ ਵਿੱਚ।
ਸਭ ਕੁਝ ਵਿੱਚ ਵਧੀਆ ਵਿਖਾਉਣ ਦੀ ਕੋਸ਼ਿਸ਼ ਕੀਤੀ ਇਹਦੀ ਪੂਰੀ ਆਪਣੇ ਵੱਲੋਂ। ਤੇ ਬਾਕੀ ਚਲੋ ਤੁਸੀਂ ਪਿਆਰ ਬਥੇਰਾ ਕਰਦੇ ਜੇ ਅੱਗੇ ਵੀ, ਇਦਾਂ ਹੀ ਕਰਦੇ ਰਹੋ ਪਿਆਰ ਸਾਨੂੰ।
ਏਦਾਂ ਹੀ ਕਰਦੇ ਰਹੋ। ਤੇ ਦੂਜੀ ਗੱਲ ਇਹ ਆ ਮੇਨ, ਵੀ ਅੱਜ ਸਾਡੇ ਆ ਗਏ ਆ ਭੂਆ ਜੀ।
ਹਾਂਜੀ। ਹਾਂਜੀ।
ਤੇ ਅੱਜ ਅਸੀਂ ਉੱਥੇ ਤੁਗਲਵਾਲ ਜਾ ਕੇ ਤੁਹਾਨੂੰ ਉਹਨਾਂ ਨਾਲ ਮਿਲਾਉਂਦੇ ਆ।
ਉਹ ਸਪੈਸ਼ਲ ਸਾਡੇ ਨਾਲ ਵੀਡੀਓ ਬਣਾਉਣ ਵਾਸਤੇ ਆਏ ਆ ਜੀ।
ਹਾਂਜੀ।
ਮਤਲਬ ਜਲਦੀ ਜਲਦੀ, ਉਦਾਂ ਉਹਨਾਂ ਦਾ ਐਡੀ ਜਲਦੀ ਆਉਣ ਦਾ ਪਲਾਨ ਨਹੀਂ ਬਣਦਾ ਹੁੰਦਾ ਛੇਤੀ।
ਹਾਂਜੀ, ਛੇਤੀ ਆ ਗਏ ਆ, ਮਤਲਬ ਤੁਸੀਂ ਸਾਰਿਆਂ ਨੇ ਉਹਨਾਂ ਨੂੰ ਬੜਾ ਪਸੰਦ ਕੀਤਾ ਸੀਗਾ।
ਛੇਤੀ ਆ ਗਏ ਆ ਹਾਂਜੀ।
ਤੇ ਫਿਰ ਆਪਾਂ ਉਹਨਾਂ ਨੂੰ ਕਿਹਾ ਵੀ ਆਓ ਤੇ ਵੀਡੀਓ ਬਣਾਈਏ।
ਹਾਂਜੀ, ਹਾਂਜੀ।
ਤੇ ਹੁਣ ਭੂਆ ਜੀ ਆਏ ਆ ਤੇ ਤੁਹਾਨੂੰ ਜਾ ਕੇ ਉੱਥੇ ਉਹਨਾਂ ਦੇ ਨਾਲ ਮਿਲਾਉਂਦੇ ਆ।
ਹਾਂਜੀ।
ਤੇ ਬਸ ਹੁਣ ਅਸੀਂ ਪਹੁੰਚ ਚੱਲੇ ਆ ਤੁਗਲਵਾਲ।
ਤੇ ਉੱਥੇ ਜਾ ਕੇ ਵੀਡੀਓ ਬਣਾ ਕੇ ਫਿਰ ਤੁਹਾਨੂੰ ਮਿਲਦੇ ਆ ਜੀ ਅੱਗੇ।
ਬਿਲਕੁਲ ਜੀ, ਬਿਲਕੁਲ।
ਠੀਕ ਆ ਜੀ।
ਚੰਗਾ ਜੀ,
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਤੁਸੀਂ ਸਾਰੇ ਜਾਣੇ ਨਾ,
ਗੁਰਫਤਿਹ ਵੀ ਕਹਿਣ ਡਿਆ ਵਾ।
ਤੇ ਤੁਸੀਂ ਸਾਰੇ ਜਾਣੇ ਜਿਸ ਦਿਨ ਦੀ ਉਡੀਕ ਕਰਦੇ ਸੀ ਨਾ, ਉਹ ਦਿਨ ਅੱਜ ਆ ਗਿਆ ਵਾ ਤੇ ਸਾਡੀ ਭੂਆ ਜੀ ਆ ਗਏ ਸਾਡੇ ਕੋਲ। ਤੇ ਹੁਣ ਆਪਾਂ ਤੁਹਾਡੇ ਵਾਸਤੇ ਵਧੀਆ ਵਧੀਆ ਵੀਡੀਓ ਤਿਆਰ ਕਰਨ ਡਏ ਆ, ਹਨਾ? ਤੇ ਹੁਣ ਜਿਹੜੀ ਨਵੀਂ ਵੀਡੀਓ ਸਟਾਰਟ ਕੀਤੀ ਆ ਵੀ ਨੀ ਮਾਏ ਧੀਆਂ ਝਿੜਕਾਂ ਖਾਣ ਨੂੰ ਜੰਮੀਆਂ, ਉਹਦੇ ਵਿੱਚ ਹੁਣ ਸਾਡੇ ਭੂਆ ਜੀ ਖਾਸ ਆ।
ਬਸ ਜੀ, ਹੁਣ ਵੇਖਿਓ ਅੱਗੇ ਅੱਗੇ ਕੀ ਹੁੰਦਾ।
ਤੇ ਬਾਕੀ ਇਹ ਆ ਵੀ ਤੁਸੀਂ ਇਸ ਵੀਡੀਓ ਨੂੰ ਪਿਆਰ ਵੀ ਬਹੁਤ ਜ਼ਿਆਦਾ ਦਿੱਤਾ ਵਾ।
ਬਹੁਤ ਜ਼ਿਆਦਾ, ਲੋੜ ਤੋਂ ਵੱਧ। ਸਹੀ ਗੱਲ ਆ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਤੇ ਵੱਧ ਤੋਂ ਵੱਧ ਪਿਆਰ ਕਰੋ ਸਾਨੂੰ, ਪਿਆਰ।
ਹਾਂਜੀ।
ਸਾਨੂੰ ਵੱਧ ਤੋਂ ਵੱਧ ਪਿਆਰ ਕਰੋ।
ਹਾਂਜੀ, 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 ਠੀਕ ਹੈ, ਠੀਕ ਹੈ।
ਭੂਆ ਜੀ ਨੂੰ ਵੀ ਵੱਧ ਤੋਂ ਵੱਧ ਪਿਆਰ ਕਰਿਓ।
ਨਹੀਂ, ਨਹੀਂ, ਠੀਕ ਹੈ।
ਤੁਹਾਨੂੰ ਅੱਗੇ ਸਾਰੇ ਬੜਾ ਪਿਆਰ ਕਰਦੇ ਆ।
ਬੜਾ ਜ਼ਿਆਦਾ ਕੀਤਾ ਸਾਰਿਆਂ ਨੇ।
ਉਹ ਤੇ ਮੈਨੂੰ ਪਤਾ, ਉਹ ਤੇ ਮੈਨੂੰ
ਸਾਰਿਆਂ ਨੇ ਮਿਸ ਕੀਤਾ, ਕਮੈਂਟ ਆਉਂਦੇ ਸੀ, ਮਿਸ ਕਰਦੇ ਆ।
ਇਸੇ ਕਰਕੇ ਮੈਂ ਬਹੁਤ ਛੇਤੀ ਵਾਪਸ ਆ ਗਈ ਹਾਂ। 3-4 ਮਹੀਨੇ ਬਾਅਦ ਫਿਰ ਮੁੜ ਆਈ ਹਾਂ। ਮੇਰਾ ਆਪਣਾ ਜੀ ਨਹੀਂ ਲੱਗਣ ਡਿਆ ਤੁਹਾਡੇ ਤੋਂ ਬਿਨਾਂ। ਮੈਂ ਕਿਹਾ ਚਲੋ।
ਭੂਆ ਜੀ ਵੀ ਤੁਹਾਡਾ ਕਿੰਨਾ ਪਿਆਰ ਕਰਦੇ ਆ, ਹਨਾ? ਤੇ
ਮੈਂ ਕਿਹਾ ਜਾਵਾਂ ਤੇ ਆਪਣੇ ਸਰੋਤਿਆਂ ਨੂੰ ਮਿਲਾਂ ਜਾ ਕੇ।
ਨਹੀਂ, ਨਹੀਂ, ਚਾਹੀਦਾ ਕਿ।
ਬੜੇ ਕਮੈਂਟ ਆਏ ਉਦੋਂ ਵੀ
ਆਪਣੇ ਚਾਹਣ ਵਾਲਿਆਂ ਨੂੰ।
ਹਾਂਜੀ, ਹਾਂਜੀ, ਚੱਲ ਗਏ, ਉਹਨਾਂ ਨੂੰ ਫੇਰ ਦੁਬਾਰਾ ਲਿਆਓ, ਵੀਡੀਓ 'ਚ ਲਿਆਓ। ਪਰ ਕੁਛ ਕੰਮ ਧੰਦੇ ਇਦਾਂ ਦੇ ਹੁੰਦੇ ਆ ਕਿ ਬੰਦੇ ਨੂੰ ਉਹ ਵੀ ਕਰਨੇ ਪੈਂਦੇ ਆ ਨਾਲ ਨਾਲ। ਤੇ ਉਹ ਕਰਕੇ ਤਾਂ
ਵੇਖਣਾ ਪੈਂਦਾ ਸਾਰਾ ਕੁਛ। ਤੇ ਆਈ ਹਾਂ, ਹੁਣ ਮੈਂ ਫੇਰ ਰੁਕੂੰਗੀ ਇੱਥੇ ਥੋੜਾ ਟਾਈਮ।
ਤੇ ਇਹ ਆ ਕਿ ਇਹ ਵੀਡੀਓ ਵਿੱਚ ਤੁਹਾਡਾ ਸਾਥ ਦੇਣਗੇ ਪੂਰਾ ਭੂਆ ਜੀ, ਹਨਾ?
ਹਾਂਜੀ, ਜ਼ਰੂਰ, ਬਿਲਕੁਲ।
ਹਾਂਜੀ, ਤੇ ਬਾਕੀ ਤੁਹਾਡੇ ਪਿਆਰ ਦੀ, ਤੁਹਾਡੇ ਸਾਥ ਦੀ ਸਾਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਲੋੜ ਵਾ। ਤੇ ਵੱਧ ਤੋਂ ਵੱਧ ਪਿਆਰ ਕਰੋ ਤੇ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ।
ਬਿਲਕੁਲ ਬਿਲਕੁਲ।
ਤੇ
ਗਾਂਹ ਦੀ ਗਾਂਹ ਸ਼ੇਅਰ ਵੀ ਕਰਿਆ ਕਰੋ।
ਸੀਰੀਜ਼ ਥੋੜੀ ਅਲੱਗ ਵਾ। ਪਹਿਲਾਂ ਦੀ ਜਿਹੜੇ ਆਪਣਾ ਰੋਲ ਕਰਦੇ ਹੁੰਦੇ ਥੋੜਾ ਨੈਗੇਟਿਵ।
ਹਾਂਜੀ ਹਾਂਜੀ।
ਇਹਦੇ ਵਿੱਚ ਥੋੜਾ ਇਹਨਾਂ ਦਾ ਮਤਲਬ ਹੈਗਾ ਵਾ
ਇਹਨਾਂ ਦਾ ਪੋਜ਼ਿਟਿਵ ਆ ਤਾਂ ਵਿਲਨ ਮੈਨੂੰ ਬਣਾਇਆ।
ਇਮੋਸ਼ਨਲ ਲਿਆ ਜੀ ਇਹਨਾਂ ਦਾ।
ਐਰਕੀ ਨਾ, ਐਰਕੀ ਭੂਆ ਜੀ ਵਿਲਨ ਬਣੇ ਆ ਵੀਡੀਓ 'ਚ।
ਵਾਕਿਆ ਮੈਨੂੰ ਤਾਂ ਸ਼ਰਮ
ਨਾਲ ਪ੍ਰਭ ਜੋਤ ਵਾ।
ਆਹੋ।
ਮੈਂ ਮਾੜਾ ਰੋਲ ਕਰ ਨਹੀਂ ਸਕਦੀ।
ਮੈਨੂੰ ਗਾਲਾਂ ਨਾ ਕੱਢਿਓ, ਹੱਥ ਜੋੜ ਕੇ ਬੇਨਤੀ ਹੈ, ਮੈਨੂੰ ਗਾਲਾਂ ਨਾ ਕੱਢਿਓ।
ਇੱਕ ਪਾਸੇ ਮੈਂ ਕਹਿ ਦਿੰਦੀ, ਦੂਜੇ ਪਾਸੇ ਮੈਨੂੰ ਤਰਸ ਜਿਹਾ ਆ ਜਾਂਦਾ, ਹਾਏ ਹਾਏ ਮੈਂ ਨਹੀਂ ਕਹਿਣਾ।
ਅੱਗੇ ਦੀ ਕਹਿੰਦੇ ਆਂਦੇ ਵੀ ਅੱਗੇ ਮੈਂ ਆਪ ਗਾਲਾਂ ਖਾਣੀ ਮੈਂ ਹੀ, ਐਤਕਾਂ ਤੁਸੀਂ ਖਾਓ ਗਾਲਾਂ।
ਕਿਉਂਕਿ ਮੈਂ ਕਹਿ ਹੀ ਨਹੀਂ ਸਕਦੀ, ਮੂੰਹ ਚੋਂ ਮੈਨੂੰ ਕਹਿਣਾ ਹੀ ਨਹੀਂ ਆਉਂਦਾ ਕਿਸੇ ਨੂੰ ਮਾੜਾ। ਇਸ ਕਰਕੇ ਮੈਂ ਪਤਾ ਨਹੀਂ ਬੜਾ ਸੋਚ ਕੇ ਫੇਰ ਮੇਰੇ ਮੂੰਹੋਂ ਨਿਕਲਦੀ ਹੈ ਗੱਲ।
ਔਖਾ ਜਿਹਾ ਲੱਗਦਾ ਵਾ, ਪਰ ਕਰਨਾ ਪੈਂਦਾ ਵਾ।
ਔਖਾ ਜਿਹਾ ਲੱਗਦਾ।
ਵੀਡੀਓ ਦੇ ਹਿਸਾਬ ਦੇ ਨਾਲ, ਕਹਾਣੀ ਦੇ ਹਿਸਾਬ ਦੇ ਨਾਲ ਢਲਣਾ ਪੈਂਦਾ ਵਾ।
ਹੁਣ ਮੈਂ ਕੀ ਕਰਾਂ, ਮੈਨੂੰ ਰੋਲ ਦੇ ਦਿੱਤਾ ਇਹਨਾਂ ਨੇ ਵੀ ਭੂਆ ਤੂੰ ਨਵੀਂ ਪ੍ਰਭ ਦਾ ਸਾਥ ਤਗੜੀ ਹੋ ਕੇ।
ਉਹ ਪਤਾ ਸਾਰਿਆਂ ਨੂੰ, ਅਮਰੀਸ਼ ਪੁਰੀ ਬਹੁਤ ਬੰਦਾ ਹੁੰਦਾ ਜਿਹੜਾ ਨਾ ਆਪਣੀ ਨਿੱਜੀ ਜ਼ਿੰਦਗੀ ਵਿੱਚ ਬਹੁਤ ਵਧੀਆ ਬੰਦਾ ਸੀ।
ਗੁਰਸ਼ਰਨ ਆ ਜਾ।
ਰੋਲ ਹੀ ਉਹ ਫੱਬਦੇ ਨੈਗੇਟਿਵ ਹਨਾ, ਇਹ ਰੋਲ ਦੇ ਹਿਸਾਬ ਨਾਲ ਆਪਣੇ ਆਪ ਨੂੰ ਢਾਲਣਾ
ਤੁਹਾਡੇ ਕਹਿਣ ਦਾ ਮਤਲਬ ਕਿ ਨੈਗੇਟਿਵ ਰੋਲ ਫੱਬਦੇ ਆ।
ਚਲੋ ਇਹ ਆ ਵੀ ਸਟੋਰੀ ਦੇ ਹਿਸਾਬ ਨਾਲ
ਸਹੀ ਰੋਲ ਦਿੱਤਾ ਵਾ।
ਸਾਰੇ ਸਟੋਰੀ ਦੇ ਹਿਸਾਬ ਨਾਲ ਕਰਨਾ ਪੈਂਦਾ ਵਾ। ਤੇ ਨਾਲੇ ਮੈਂ ਤਗੜਾ ਵਿਲਨ ਬਣ ਗਿਆ ਸੀ ਤੇ ਹੁਣ ਮੈਂ ਥੋੜਾ ਜਿਹਾ ਮੈਂ ਵੀ
ਹਾਂ, ਮੈਂ ਵੀ ਚੰਗੀ ਬਣ ਜਾਵਾਂ।
ਥੋੜੀ ਬਣਾ ਚੰਗੀ।
ਜੋ ਅਸਲੀ ਸੁਭਾਅ ਨਾ ਇਹਨਾਂ ਦਾ, ਇਸ ਵੀਡੀਓ ਤੁਹਾਨੂੰ ਮਿਲਣਾ ਵੇ।
ਬਥੇਰੀਆਂ ਗਾਲਾਂ ਖਾਧੀਆਂ ਸਾਰਿਆਂ ਦੀਆਂ।
ਭੂਆ ਜੀ ਤੇ ਮੈਂ ਨਹੀਂ ਰੋਲ ਕਰਨਾ, ਇਹ ਮੈਂ ਵਧੀਆ ਰੋਲ ਲੈਣਾ ਵਾ, ਮੈਂ ਵੀ ਐਤਕੀ ਵਿਲਨ ਬਣਨਾ ਹੀ ਬਣਨਾ।
ਨਹੀਂ, ਨਹੀਂ, ਕੋਈ ਗੱਲ ਨਹੀਂ।
ਸੱਚੀ ਗੱਲ ਆ, ਮੈਂ ਕਿਹਾ ਮੈਂ ਤੇ ਪੂਰਾ ਸਪੋਰਟ ਕਰਨਾ ਸੀ ਦਲਜੀਤ ਦਾ।
ਨਹੀਂ, ਉਸ ਤਰ੍ਹਾਂ ਗੱਲ ਇੱਕ ਹੈਗੀ ਆ।
ਭਰਜਾਈ ਦੇ ਦੁਆਲੇ ਹੋਣਾ ਸੀ ਮੈਂ ਭਰਜਾਈ ਦੇ ਦੁਆਲੇ ਹੋਣਾ ਸੀ ਤੇ ਉਹ ਆਪਣੀ ਧੀ ਦਾ ਸਾਥ ਦੇਣਾ ਸੀ, ਪਰ ਇਹਨਾਂ ਨੇ ਮੈਨੂੰ ਰੋਲ ਹੀ ਇਹੋ ਜਿਹਾ ਦੇਤਾ, ਮੈਂ ਕੀ ਕਰਾਂ ਹੁਣ?
ਚਾਹੀਏ ਤੇ ਫਿਰ ਮਾੜਾ ਕੌਣ ਫਿਰ ਸਟੋਰੀ ਕੰਪਲੀਟ ਨਹੀਂ ਨਾ ਹੁੰਦੀ, ਫਿਰ ਕੀ ਕਰੇ?
ਸਟੋਰੀ ਇਹੀ ਹੈ ਧੀਆਂ ਤੇ story ਆ।
ਸੌਰੀ, ਮੈਨੂੰ ਮਾਫ ਕਰਿਓ।
ਪਹਿਲਾਂ ਤੁਹਾਡੇ ਕੋਲ ਸੌਰੀ ਮੰਗ ਲਈ, ਵੇਖ ਲਓ ਵੀ ਗਲਤ ਕਮੈਂਟ ਨਾ ਕਰਦੇ ਕੋਈ ਵੀ।
ਨਹੀਂ ਨਹੀਂ।
ਐਤਕੀ ਅਸੀਂ ਆਪਣਾ ਨਵਾਂ ਕਲਾਕਾਰ ਵਿੱਚ ਲਿਆ ਗੁਰਫਤਿਹ ਸਿੰਘ।
ਆਹ ਵਾਕਿਆ ਸਹੀ ਗੱਲ ਆ।
ਇਹ ਗੁਰਫਤਿਹ ਕੌਰ ਵਾ ਵਿੱਚ।
ਬਾਏ ਕਰੋ, ਬਾਏ ਕਰੋ, ਬਾਏ ਕਰੋ।
ਨਾਲ ਮੇਰਾ।
ਪੰਥ ਕੌਰ, ਗੁਰਫਤਿਹ ਕੌਰ।
ਬਾਏ, ਤੁਸੀਂ ਕਰ ਦੋ ਬਾਏ।
ਸਤਿ ਸ੍ਰੀ ਅਕਾਲ ਕਰੋ ਬੇਟਾ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਇਸ ਤਰ੍ਹਾਂ ਗੱਲ ਆ ਵੀ ਬਹੁਤ ਜ਼ਿਆਦਾ ਪਿਆਰ ਤੁਸੀਂ ਹਰਕਤ ਦਿੱਤਾ ਵੀਡੀਓ ਨੂੰ, ਕਿਉਂ ਜੀਵਨ ਜੋਤ?
ਬਹੁਤ ਪਿਆਰ ਦਿੱਤਾ, ਬਹੁਤ ਵਧੀਆ ਵੀਡੀਓ ਚੱਲੀ ਆ।
ਹਾਂ, ਬਹੁਤ ਵਧੀਆ। ਹਾਂਜੀ।
ਤੇ ਉਹ ਸਾਰਾ ਤੁਹਾਡੇ ਪਿਆਰ ਦੇ ਸਦਕਾ ਵਾ।
ਬਿਲਕੁਲ ਬਿਲਕੁਲ, ਸਹੀ ਗੱਲ ਹੈ ਜੀ।
ਤੁਸੀਂ ਸਾਰੇ ਇੰਨਾ ਜ਼ਿਆਦਾ ਪਿਆਰ ਕਰਦੇ ਜੇ, ਸਾਡਾ ਮਾਣ ਕਰਦੇ ਜੇ, ਹਨਾ, ਤੇ ਸਾਨੂੰ ਪਸੰਦ ਕਰਦੇ ਜੇ, ਅਸੀਂ ਤੁਹਾਡੇ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਆ।
ਅੱਗੇ ਤੋਂ ਹਮੇਸ਼ਾ ਇਦਾਂ ਹੀ ਸਾਥ ਦਿੰਦੇ ਰਹੋ, ਪਿਆਰ ਕਰਦੇ ਰਹੋ।
ਬਸ।
ਹਾਂਜੀ ਹਾਂਜੀ।
ਕਮੈਂਟ ਕਰਿਓ।
ਅਸੀਂ ਹਰ ਚੀਜ਼ ਵਿੱਚ ਮਿਹਨਤ ਕਰਦੇ ਆ ਬੜੀ ਹਨਾ।
ਕਮੈਂਟ ਕਰਿਓ, ਲਾਈਕ ਕਰਿਓ ਸਾਰੇ।
ਬਿਲਕੁਲ ਜੀ ਬਿਲਕੁਲ।
ਪਰ ਜਿਹੜੀ ਚੀਜ਼ ਤੁਹਾਨੂੰ ਪਸੰਦ ਆਉਂਦੀ ਆ ਨਾ, ਉਹ ਮਤਲਬ ਅਸੀਂ ਮਤਲਬ ਹੋਰ ਜ਼ਿਆਦਾ ਜੀ ਕਰਦਾ ਵੀ ਹੋਰ ਜ਼ਿਆਦਾ ਮਿਹਨਤ ਕਰੀਏ ਆਪਾਂ।
ਹਾਂ,
ਹੁਣ ਤੁਸੀਂ ਇਹ ਵੀਡੀਓ ਪਸੰਦ ਕੀਤੀ ਹੈ ਨਾ, ਨੀ ਮਾਏ ਧੀਆਂ ਝਿੜਕਾਂ ਖਾਣ ਨੂੰ ਜੰਮੀਆਂ, ਤੇ ਆਪਾਂ ਇਹ ਤੇ ਮਿਹਨਤ ਵੀ ਪੂਰੀ ਕਰਨ ਡਏ ਆ। ਤੇ ਗਾੜੀ ਵੀ ਆਪਾਂ ਪੂਰੀ ਮਿਹਨਤ ਕਰਨੀ ਆ, ਜਿੱਦਾਂ ਦਾ ਸੀਨ ਸੀ ਉਦਾਂ ਦਾ ਬਣਾਉਣਾ।
ਹਾਂ, ਵੀ ਵੱਧ ਤੋਂ ਵੱਧ ਚੰਗਾ ਕਰੀਏ, ਕੁਛ ਰਹਿ ਨਾ ਜੇ, ਕਸਰ ਨਾ ਰਹਿ ਜੇ। ਬਸ ਹੁੰਦਾ ਕੋਸ਼ਿਸ਼ ਕਰੀਏ ਪੂਰੀ ਪੂਰੀ ਵੀ ਹਾਂ, ਜੋ ਚਾਹੁੰਦੇ ਆ ਸਾਰੇ ਉਹੀ ਉਹਨਾਂ ਨੂੰ ਮਿਲੇ ਵੇਖਣ ਨੂੰ।
ਸਾਡੀ ਪੂਰੀ ਕੋਸ਼ਿਸ਼ ਵਾ ਸਾਰਿਆਂ ਦੀ ਵੀ ਅਸੀਂ ਤੁਹਾਨੂੰ ਮਤਲਬ ਵਧੀਆ ਵਿਖਾ ਲਈਏ ਸਾਰਾ ਕੁਝ।
ਸਵੇਰ ਦੇ 11 ਵਜੇ ਦੇ ਲੱਗੇ ਤੇ ਹੁਣ ਵਿਹਲੇ ਹੋਏ ਆ।
ਕਿਉਂ ਜੀਵਨ?
ਜਿਹੜਾ ਤੁਸੀਂ ਸਾਨੂੰ ਪਿਆਰ ਦਿੰਦੇ ਆ, ਸਾਨੂੰ ਥੋੜ੍ਹੀ ਐਨਰਜੀ ਮਿਲਦੀ ਹੈ ਇਹਦੇ ਨਾਲ, ਹਨਾ?
ਬਿਲਕੁਲ ਜੀ, ਬਿਲਕੁਲ।
ਅਸੀਂ ਮਤਲਬ ਹੋਰ ਚੰਗਾ ਕੋਸ਼ਿਸ਼ ਕਰਦੇ ਹਾਂ।
ਕਰਨ ਦੀ ਆ ਜਾ, ਆ ਜਾ, ਇੱਧਰ ਆ ਜਾ।
ਆ ਜਾਓ ਮਾਮੂ, ਆ ਜਾਓ, ਆ ਜਾਓ ਤੁਸੀਂ।
ਹਾਂ, ਵਧੀਆ ਲੱਗਦਾ ਫਿਰ।
ਤੇ ਪ੍ਰਭ ਨੂੰ ਤੇ ਮੇਰੇ ਖਿਆਲ ਐਤਕਾਂ ਗਾਲਾਂ ਦੇ ਕਮੈਂਟ ਆਉਣੇ ਆ।
ਨਹੀਂ।
ਕੋਈ ਗੱਲ ਨਹੀਂ, ਉਹਦੇ ਸਿਰ ਮੱਥੇ।
ਲਓ ਜੀ, ਸਾਡਾ ਗੁਰਸ਼ਰਨ ਵੀਰ ਆ ਗਿਆ ਜੀ, ਹੈਂ।
ਸਾਰੇ ਜਾਣੇ ਆਂਹਦੇ ਸੀ।
ਕੀ ਹਾਲ ਚਾਲ ਨੇ?
ਆਹੋ, ਸਾਰੇ ਜਾਣੇ ਕਹਿੰਦੇ ਸੀ ਦਲਜੀਤ ਤੇ ਸਨੀ ਦੀ ਜਿਹੜੀ ਜੋੜੀ ਨੰਬਰ 1 ਆ।
ਬਿਲਕੁਲ, ਬਿਲਕੁਲ।
ਇਹਦੇ ਵਿੱਚ ਵੀ ਨੰਬਰ 1 ਹੀ ਹੋ ਰਹੀ।
ਨੰਬਰ 1 ਹੀ ਹੋ ਰਹੀ ਹੈ ਇਹਦੇ ਵਿੱਚ ਵੀ ਇਹਨਾਂ
ਇਹ ਤੇ ਪੂਰਾ ਸਪੋਰਟ ਕਰਨ ਡਿਆ ਵਾ ਦਲਜੀਤ ਨੂੰ ਆਪਣੇ ਸਹੁਰਿਆਂ ਨੂੰ।
ਇਹਦੇ ਵਿੱਚ ਤੇ ਬਹੁਤ ਵਧੀਆ ਸੀਨ ਆ ਸਾਰੇ।
ਦੇਖ ਲਾ, ਅੱਜ ਮੁੰਡਾ ਸਹੁਰਿਆਂ ਦੇ ਚਾਅ 'ਚ ਪੱਗ ਬੰਨ੍ਹ ਕੇ ਬੈਠਾ ਏਦਾਂ।
ਨਹੀਂ, ਪੱਗ ਬੰਨ੍ਹਣੀ ਬੜੀ।
ਮੇਰੀ ਗੱਲ ਸੁਣ।
ਪੱਠੇ ਵੀ ਨਾ
ਪੱਠੇ ਵੀ ਇਤਰਾ ਹੀ ਪਾ ਲਏ ਤੇ ਕੁਤਰ ਵੀ ਲਏ ਇਤਰਾ ਹੀ।
ਤਿਆਰ ਤਿਆਰ ਹੋ ਕੇ।
ਪੱਗ ਬੰਨ੍ਹ ਕੇ ਸਾਰੇ ਕੰਮ ਕਰ ਲਏ ਅੱਜ ਉਹਨੇ।
ਹਾਂਜੀ।
ਪੱਗ ਬੰਨ੍ਹ ਲਓ। ਹਾਂ, ਨਹੀਂ, ਪੱਗ ਨਹੀਂ, ਹੋਰ ਭਾਵੇਂ ਜੋ ਮਰਜ਼ੀ ਕਰਾ ਲਓ।
ਹੈਂ?
ਛਾ ਛਾ ਵਾ ਇੱਧਰ।
ਤੇ ਡੈਡੀ ਹੁਣੀ ਵੀ ਬੈਠੇ ਆ।
ਹਾਂਜੀ।
ਤੇ ਮੰਮੀ ਜੀ ਵੀ ਬੈਠੇ ਆ।
ਚਾਹ ਪੀ ਰਹੇ ਆ ਸਾਰੇ।
ਚਾਹ ਪੀਣ ਡਏ ਸਾਰੇ।
ਇਹ ਜਾਣ ਵਾਲੀ ਚਾਹ ਵਾ ਹੁਣ ਸਾਡੀ।
ਇਹ ਜਾਣ ਵਾਲੀ।
ਇਹ 4 ਵਜੇ ਦੀ ਚਾਹ ਜਾਣ ਵਾਲੀ।
4 ਵਜੇ, 5 ਵਜੇ ਦੀ।
ਰਵਾਨਗੀ ਹੋ ਗਈ ਹੁਣ।
ਪ੍ਰਭ ਝੂਠ ਵਾ, ਰਾਤ ਦੀ ਰੋਟੀ ਦਾ ਪ੍ਰਬੰਧ ਵੀ ਕਰ ਲਿਆ ਥੋੜ੍ਹਾ ਬਹੁਤਾ।
ਨਹੀਂ, ਕੜ੍ਹੀ ਬਣਾਈ ਤੇ ਜਿਵੇਂ ਜੋ ਮਾਸਾ ਕੁ ਡੱਬੀ ਚ ਪਾਈ ਆ।
ਮੇਰੀ ਗੱਲ ਸੁਣੋ, ਆਉਣ ਲੱਗਾ welcome ਕਹਿੰਦੇ ਆ, ਜਾਣ ਲੱਗਾ ਕੀ ਕਹਿੰਦੇ ਆ?
Bye bye.
Bye.
Bye bye, ਹਾਂ, ਬਾਏ ਬਾਏ ਚਾਹ ਆ ਬਾਈ।
ਬਾਏ।
ਆ ਬਾ ਬਾ ਬਾ।
ਇਹਨੂੰ ਬੜੀ ਛੇਤੀ ਪਤਾ ਲੱਗ
ਆਹੋ।
ਉਸੇ ਵੇਲੇ ਬਾਏ ਬਾਏ।
ਉਹ ਧੱਕੇ ਮਾਰਨ ਡਿਆ ਵੀ ਚਲੋ।
ਤੇ ਚਲੋ ਠੀਕ ਆ ਫਿਰ।
ਮਿਲਦੇ ਆ ਫੇਰ ਮੁੜ ਕੇ ਛੇਤੀ ਅਗਲੀ ਵੀਡੀਓ 'ਚ।
ਬਿਲਕੁਲ ਜੀ, ਬਿਲਕੁਲ ਸਹੀ ਗੱਲ।
ਤੇ ਵੱਧ ਤੋਂ ਵੱਧ ਪਿਆਰ ਦਿਓ ਸਾਰੇ ਜਾਣੇ, ਕਮੈਂਟ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਸਾਰੇ।
ਹਾਂ।
ਬਾਕੀ ਜਿਹੜੀ ਚੀਜ਼ ਵਿੱਚ ਤੁਹਾਨੂੰ ਕਮੀ ਲੱਗਦੀ ਹੈ ਨਾ,
ਹਾਂਜੀ, ਹਾਂਜੀ।
ਦੱਸੋ।
ਉਹ ਸਾਨੂੰ ਜ਼ਰੂਰ ਦੱਸਿਆ ਕਰੋ। ਅਸੀਂ ਅਗਲੀ ਜਿਹੜੀ ਵੀਡੀਓ ਦੇ ਵਿੱਚ ਪੂਰੀ ਕਰਾਂਗੇ।
ਉਹਨੂੰ ਸੁਧਾਰ ਉਹਦਾ ਕਰੀਏ।
ਸਹੀ ਗੱਲ ਆ।
ਤੇ ਬਾਕੀ ਤੁਸੀਂ ਸਾਨੂੰ ਪਿਆਰ ਦਿੰਦੇ ਜੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਦਾਂ ਸਾਨੂੰ ਪਿਆਰ ਦਿੰਦੇ ਰਹੋ।
Most welcome.
ਹਾਂਜੀ, ਤੇ ਬਾਕੀ ਜੀਂਦੇ ਵਸਦੇ ਰਹੋ ਸਾਰੇ ਭੈਣ ਭਰਾ, ਪਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ।
ਲੰਮੀ ਲੰਮੀ ਉਮਰ ਕਰੇ ਤੁਹਾਡੀ।
ਤੇ ਸਾਡਾ ਸਾਥ ਦਿੰਦੇ ਰਹੋ। ਚਲੋ ਠੀਕ ਆ ਜੀ ਫਿਰ।
ਮਾਲਕ ਸਰਬੱਤ ਦਾ ਭਲਾ ਕਰੇ।
ਚੰਗਾ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਦਾ ਹੱਸਦੇ ਰਹੋ, ਵਸਦੇ ਰਹੋ।
ਉਹ ਗੁਰਫਤਿਹ, ਸਤਿ ਸ਼੍ਰੀ ਅਕਾਲ ਕਰਾ। ਉਹ ਤਾਂ ਮੇਨ ਬੰਦਾ ਸਾਡਾ।
ਗੁਰਫਤਿਹ ਨੂੰ ਮਿਲਾ ਦੇ।
ਬਾਏ ਬਾਏ।
ਗੁਰਫਤਿਹ।
ਬਾਏ ਕਰ ਦੇ, ਬਾਏ ਕਰ ਦੇ।
ਗੁਰਫਤਿਹ, ਸਤਿ ਸ਼੍ਰੀ ਅਕਾਲ। ਉਹਦਾ ਖਾਣਾ ਖਿਆਲ ਹੋ ਗਿਆ।
ਚਲੋ ਠੀਕ ਆ ਜੀ।
ਠੀਕ ਹੈ, ਠੀਕ ਹੈ ਜੀ, ਓਕੇ ਜੀ।
ਬਾਏ।
ਧੰਨਵਾਦ ਜੀ ਤੁਹਾਡਾ।